PTC News ਦੀ ਖਬਰ ਦਾ ਇੱਕ ਵਾਰ ਫਿਰ ਤੋਂ ਵੱਡਾ ਅਸਰ ਹੋਇਆ। ਜੀ ਹਾਂ, ਸੁੱਤਾ ਪ੍ਰਸ਼ਾਸਨ PTC News ਨੇ ਇੱਕ ਵਾਰ ਫਿਰ ਜਗਾ ਦਿੱਤਾ ਹੈ। ਜੰਗਲਾਂ 'ਚ ਬਣਾਏ ਜਾ ਰਹੇ ਫਾਰਮ ਹਾਊਸਸ ਦੇ ਉੱਪਰ ਐਕਸ਼ਨ ਹੋਇਆ ਹੈ। ਜੀ ਹਾਂ, PTC News ਨੇ ਆਪਣੇ ਵਿਸ਼ੇਸ਼ ਪ੍ਰੋਗਰਾਮ ਵਿਚਾਰ ਤਕਰਾਰ ਦੇ ਵਿੱਚ ਇਹ ਮੁੱਦਾ ਚੱਕਿਆ ਸੀ ਕਿ ਕਿਸ ਤਰੀਕੇ ਨਾਲ ਧੜੱਲੇ ਦੇ ਨਾਲ ਜੰਗਲਾਂ ਦੇ ਅੰਦਰ farmhouse ਬਣਾਏ ਜਾ ਰਹੇ ਨੇ, ਹੁਣ ਇਹਨਾਂ ਤੇ ਐਕਸ਼ਨ ਹੋ ਗਿਆ ਹੈਗਾ। PTC News ਦੇ ਵਿਸ਼ੇਸ਼ ਪ੍ਰੋਗਰਾਮ ਵਿਚਾਰ ਤਕਰਾਰ ਦੇ ਵਿੱਚ ਇਹ ਮੁੱਦਾ ਜਿਹੜਾ ਹੈਗਾ ਉਹ ਚੱਕਿਆ ਗਿਆ ਸੀ। ਵਾਤਾਵਰਣ ਨਾਲ ਹੋ ਰਹੇ ਖਿਲਵਾੜ ਦਾ ਮੁੱਦਾ ਗਰਮਾਉਣ ਤੋਂ ਬਾਅਦ ਹੁਣ ropar ਪ੍ਰਸ਼ਾਸਨ ਜਾਗਦਾ ਹੋਇਆ ਨਜ਼ਰ ਆ ਰਿਹਾ ਹੈ। ਈਕੋਧਾਮ ਫਰੈਂਡਸ ਐਗਰੀਕਲਚਰ ਫਾਰਮ ਦੇ ਉੱਪਰ ਕਾਰਵਾਈ ਕੀਤੀ ਗਈ ਹੈ ਤੇ farmhouse ਦੀਆਂ ਰਜਿਸਟਰੀਆਂ ਤੇ ਇੰਤਕਾਲ ਨਾ ਮਨਜ਼ੂਰ ਕਰ ਦਿੱਤੇ ਗਏ ਨੇ, ਕਿਉਂਕਿ ਜੰਗਲਾਂ ਦੇ ਵਿਚਾਲੇ ਇਹ ਜੰਗਲਾਂ ਨੂੰ ਕੱਟ ਕੇ, ਪੇੜ ਕੱਟ ਕੇ ਬਣਾਏ ਗਏ ਸਨ। 65 ਦੇ ਕਰੀਬ ਰਜਿਸਟਰੀਆਂ ਕਾਨੂੰਨ ਨੂੰ ਛਿੱਕੇ ਟੰਗ ਕੇ ਕੀਤੀਆਂ ਗਈਆਂ ਸਨ ਤੇ ਹੁਣ ਜਾ ਕੇ ਪ੍ਰਸ਼ਾਸਨ ਨੂੰ ਇਹ ਪਤਾ ਲੱਗਿਆ ਜਦੋਂ PTC News ਨੇ ਇਹ ਖਬਰ ਦਿਖਾਈ ਹੈ। ਵਿਚਾਰ ਮੇਰੇ ਸਹਿਯੋਗੀ ਜਗਜੀਤ ਜੱਗੀ ਸਾਡੇ ਨਾਲ ਇਸ ਖਬਰ ਦੇ ਉੱਪਰ ਹੋਰ ਜਾਣਕਾਰੀ ਦੇਣ ਦੇ ਲਈ ਜੁੜ ਰਹੇ ਨੇ। ਜਗਜੀਤ, ਤੁਹਾਡੇ ਵੱਲੋਂ ਇਹ ਖਬਰ ਜਿਹੜੀ ਹੈ ਜਿਸ ਤਰੀਕੇ ਦੇ ਨਾਲ ਕੱਢ ਕੇ ਲਿਆਂਦੀ ਗਈ ਸੀਗੀ ਕਿ ਕਿਸ ਤਰੀਕੇ ਦੇ ਨਾਲ ਧੜੱਲੇ ਨਾਲ farmhouse ਜੰਗਲ ਦੇ ਵਿੱਚ ਬਣ ਰਹੇ ਨੇ, ਹੁਣ ਪ੍ਰਸ਼ਾਸਨ ਜਿਹੜਾ ਉਹਨੂੰ ਹਲੂਣਾ ਵੱਜਿਆ ਹੈ, ਜਾਗਦਾ ਹੋਇਆ ਨਜ਼ਰ ਆ ਰਿਹਾ ਹੈ।
ਜੀ ਬਲਵਿੰਦਰ, ਜਿੱਥੇ ਕਿ ਤੁਹਾਨੂੰ ਇਹ ਦੱਸ ਦਈਏ ਵੀ ਸਭ ਤੋਂ ਪਹਿਲਾਂ ਜਦੋਂ ਅਸੀਂ ਇਹ ਖਬਰ ਦੀ ਪੈੜ ਨੱਪ ਰਹੇ ਸੀ ਤਾਂ ਉਸੇ ਸਮੇਂ ਪੁਲਿਸ ਵੱਲੋਂ 1 ਸਾਲ ਪੁਰਾਣੀ ਜਿਹੜੀ ਹਾਊਸਿੰਗ ਐਂਡ ਅਰਬਨ ਡਿਵੈਲਪਮੈਂਟ ਦੀ ਜਿਹੜੀ ਸ਼ਿਕਾਇਤ ਪੈਂਡਿੰਗ ਪਈ ਸੀ, ਉਸ 1 ਸਾਲ ਦੇ ਲਗਭਗ ਤੋਂ ਪਈ ਹੋਈ ਸ਼ਿਕਾਇਤ ਦੇ ਉੱਤੇ ਪੁਲਿਸ ਨੇ ਤੁਰੰਤ ਜਿਹੜਾ ਉਹ ਪਰਚਾ ਦਰਜ ਕਰ ਦਿੱਤਾ।
ਜੀ।
ਤੇ ਹੁਣ ਜੇਕਰ ਜਦੋਂ ਖਬਰ ਸਾਡੀ ਨਸ਼ਰ ਹੋਈ ਹੈ ਤਾਂ ਉਸ ਖਬਰ ਤੋਂ ਬਾਅਦ ਇੱਕ ਵੱਡਾ ਐਕਸ਼ਨ ਜਿਹੜਾ ਉਹ ਦੇਖਣ ਨੂੰ ਮਿਲਿਆ, ਜਿੱਥੇ ਕਿ ਪੁਲਿਸ ਵੱਲੋਂ ਜੰਗਲਾਤ ਵਿਭਾਗ ਦੀ ਇੱਕ ਸ਼ਿਕਾਇਤ ਦੇ ਉੱਤੇ ਜਿਹੜਾ ਪਹਿਲਾ ਪਰਚਾ ਦਰਜ ਕੀਤਾ ਸੀ, ਉਸ ਦੇ ਵਿੱਚ ਜੰਗਲਾਤ ਵਿਭਾਗ ਦੀਆਂ ਸ਼ਿਕਾਇਤ ਦੇ ਉੱਤੇ ਜਿਹੜੀਆਂ ਹੋਰ ਧਾਰਾਵਾਂ ਦੇ ਵਿੱਚ ਉਸ ਪਰਚੇ ਦੇ ਵਿੱਚ ਵਾਧਾ ਕਰ ਦਿੱਤਾ ਗਿਆ।
ਹੂੰ
ਤਾਂ ਉੱਥੇ ਨਾਲ ਦੀ ਨਾਲ ਮਾਲ ਵਿਭਾਗ ਦੇ ਉੱਤੇ ਜਿਹੜੇ ਵੱਡੇ ਸਵਾਲ ਖੜੇ ਹੋ ਰਹੇ ਸਨ ਰਜਿਸਟਰੀਆਂ ਨੂੰ ਲੈ ਕੇ ਵੀ ਰੋਕ ਲੱਗੀ ਹੋਣ ਦੇ ਬਾਵਜੂਦ ਕਿਸ ਤਰੀਕੇ ਦੇ ਨਾਲ ਉਸ ਇਲਾਕੇ ਦੇ ਵਿੱਚ ਇਹਨਾਂ ਫਰਮਾਂ ਦੇ ਵੱਲੋਂ ਜਿਹੜੀਆਂ ਉਹ ਰਜਿਸਟਰੀਆਂ ਕਰਵਾਈਆਂ ਗਈਆਂ।
ਹੂੰ ਹੂੰ ਹੂੰ
ਤਾਂ ਹੁਣ 65 ਦੇ ਲਗਭਗ ਜਿਹੜੀਆਂ ਰਜਿਸਟਰੀਆਂ ਦੇ ਜਿਹੜੀਆਂ ਕੁਝ ਹੀ ਦਿਨਾਂ ਦੇ ਵਿੱਚ ਹੋਈਆਂ ਸੀ, ਤਾਂ ਉਸ ਦਾ ਜਿਹੜਾ ਇੰਤਕਾਲ ਹੈ ਮਾਲ ਵਿਭਾਗ ਦੇ ਅਧਿਕਾਰੀਆਂ ਵੱਲੋਂ ਉਹ ਨਾ ਮਨਜ਼ੂਰ ਕਰ ਦਿੱਤਾ ਗਿਆ ਹੈਗਾ। ਤਾਂ ਇਹ ਇੱਕ ਵੱਡਾ ਸਵਾਲ ਕਾਰਵਾਈ ਹੈ, ਜਿੱਥੇ ਕਿ ਉੱਥੇ ਇੱਕ ਵੱਡਾ ਸਵਾਲ ਵੀ ਉਹਨਾਂ ਅਧਿਕਾਰੀਆਂ ਦੀ ਕਾਰਗੁਜ਼ਾਰੀ ਦੇ ਉੱਤੇ ਜ਼ਰੂਰ ਖੜਾ ਹੋ ਰਿਹਾ ਜਿਨ੍ਹਾਂ ਵੱਲੋਂ ਇਹ ਜਿਹੜੀਆਂ ਕਾਰਵਾਈਆਂ ਕੀਤੀਆਂ ਗਈਆਂ, ਇਹ ਜਿਹੜੀਆਂ ਰਜਿਸਟਰੀਆਂ ਕੀਤੀਆਂ ਗਈਆਂ।
ਹੂੰ
ਤਾਂ ਇਸ ਦੇ ਨਾਲ ਨਾਲ ਵੱਡਾ ਐਕਸ਼ਨ ਜਿਹੜਾ ਹੈਗਾ ਪ੍ਰਸ਼ਾਸਨ ਦਾ ਦੇਖਣ ਨੂੰ ਮਿਲਿਆ। ਤੇ ਹੁਣ ਪ੍ਰਸ਼ਾਸਨ ਵੱਲੋਂ ਜਿਹੜਾ ਫਰੈਂਡਸ ਐਗਰੀਕਲਚਰ ਫਾਰਮ ਹੈ ਔਰ ਈਕੋ ਜਿਹੜਾ ਸ਼੍ਰੀ ਈਕੋ ਧਾਮ ਜਿਹੜਾ ਫਾਰਮ ਹੈ, ਉਹਨਾਂ ਦੇ ਉੱਤੇ ਜਿਹੜੇ ਨੋਟਿਸ ਲਗਾਤਾਰ ਜਿਹੜੇ ਉਹਨਾਂ ਫਾਰਮ ਹਾਊਸਾਂ ਦੇ ਨੂੰ ਲੈ ਕੇ ਜਿਹੜੇ ਉਹ ਕੱਢੇ ਜਾ ਰਹੇ ਨੇ।
ਹੂੰ
ਪਰ ਵੱਡਾ ਸਵਾਲ ਇਹ ਆ ਵੀ ਇਹ farmhouse ਜਦੋਂ ਬਣ ਰਹੇ ਸੀ, ਜਦੋਂ ਇਹ ਡਿਵੈਲਪਮੈਂਟ ਹੋ ਰਹੀ ਸੀ, ਦਫਾ 4 ਅਤੇ ਦਫਾ 5 ਦੇ ਅਧੀਨ ਜਾਂ ਡੀਲਿਸਟਡ ਏਰੀਆ ਦੇ ਵਿੱਚ ਜਿਹੜੀਆਂ ਡਿਵੈਲਪਮੈਂਟਸ ਜਿਹੜੀਆਂ ਹੋ ਰਹੀਆਂ ਸੀ, ਤਾਂ ਉਦੋਂ ਜਿਹੜੇ ਇਹ ਅਧਿਕਾਰੀ ਕਿੱਥੇ ਸਨ?
ਹੂੰ ਜੀ। ਹੂੰ
ਇਹ ਇੱਕ ਵੱਡਾ ਸਵਾਲ ਜਿਹੜਾ ਖੜਾ ਹੋ ਰਿਹਾ। ਔਰ ਇਸ ਤੋਂ ਇਲਾਵਾ ਇਸ ਮਾਮਲੇ ਦੇ ਵਿੱਚ ਇੱਕ ਉੱਚ ਪੱਧਰੀ ਜਾਂਚ ਜਿਹੜੀ ਆ ਉਹ ਹਜੇ ਤੱਕ ਵੀ ਜਿਹੜੀ ਆ ਉਹ ਨਹੀਂ ਹੋਈ ਹੈ। ਤਾਂ ਜੇਕਰ ਉੱਚ ਪੱਧਰੀ ਜਾਂਚ ਹੁੰਦੀ ਹੈ ਤਾਂ ਉਸ ਜਾਂਚ ਦੇ ਵਿੱਚ ਬੜੇ ਜਿਹੜੇ ਤੱਥ ਹੈ ਉਹ ਨਿਕਲ ਕੇ ਸਾਹਮਣੇ ਆਉਣਗੇ।
ਹੂੰ
ਤਾਂ ਇਹ ਦੇਖਣਾ ਬੜਾ ਅਹਿਮ ਹੈ ਵੀ ਇਸ ਮਾਮਲੇ ਦੇ ਵਿੱਚ ਸਰਕਾਰ ਤੇ ਪ੍ਰਸ਼ਾਸਨ ਹੁਣ ਕੀ।
ਜਗਜੀਤ, ਥੋੜਾ ਸਮਝਣਾ ਚਾਹਾਂਗੇ ਤੁਹਾਡੇ ਰਾਹੀਂ, ਜਿਸ ਤਰੀਕੇ ਦੀ ਤੁਸੀਂ ਗੱਲ ਦੱਸ ਰਹੇ ਹੋ, ਜਿਹੜੇ ਜੰਗਲ ਜਿਹਨੇ ਜੰਗਲਾਂ ਦੇ ਅੰਦਰ ਇਹ farmhouse ਬਣੇ ਹੋਏ ਨੇ। ਜਗਜੀਤ, ਤੁਹਾਡੇ ਤੋਂ ਥੋੜਾ ਸਮਝਣਾ ਚਾਹਾਂਗੇ, ਜੰਗਲਾਂ ਦੇ ਅੰਦਰ ਇਹ farmhouse ਬਣੇ ਹੋਏ ਨੇ। ਅਸੀਂ ਆਮ ਤੌਰ ਤੇ ਗੱਲ ਕਰਦੇ ਹਾਂ ਕਿ ਜਿਹੜਾ ਸਾਡਾ ਫੋਰੈਸਟ ਏਰੀਆ ਹੈ ਉਹ ਵਧਣਾ ਚਾਹੀਦਾ ਹੈ, ਇਸ ਨੂੰ ਵਧਾਉਣ ਦੀ ਬਹੁਤ ਲੋੜ ਹੈ, ਤਾਂ ਜੰਗਲਾਂ ਨੂੰ ਕੱਟ-ਕੱਟ ਕੇ farmhouse ਬਣਾਏ ਗਏ ਨੇ। ropar ਦੇ ਵਿੱਚ ਕਿਸ ਤਰੀਕੇ ਦੀਆਂ ਇਹ ਚੀਜ਼ਾਂ ਹੈਗੀਆਂ ਨੇ, ਕਿਸ ਤਰ੍ਹਾਂ ਦੇ ਕਾਨੂੰਨ ਨੇ, ਕਾਨੂੰਨ ਕੀ ਕਹਿੰਦਾ ਹੈ ਕਿ ਕੀ ਹੋਣਾ ਚਾਹੀਦਾ ਹੈ ਤੇ ਕੀ ਇੱਥੇ ਕੀਤਾ ਜਾ ਰਿਹਾ ਹੈਗਾ, ਤੁਹਾਡੇ ਰਾਹੀਂ ਦਰਸ਼ਕਾਂ ਨੂੰ ਜਿਹੜਾ ਪੂਰਾ ਡਿਟੇਲ ਦੇ ਵਿੱਚ ਸਮਝਾਉਣਾ ਚਾਹਾਂਗੇ।
ਦੇਖੋ ਬਲਵਿੰਦਰ, ਇਹ ਜਿਹੜਾ ਇਲਾਕਾ ਹੈਗਾ ਇਹ ropar ਦੇ ਵਿੱਚ ਕੰਢੀ ਦਾ ਇਲਾਕਾ ਹੈ, ਸ਼ਿਵਾਲਿਕ ਦੀ ਪਹਾੜੀਆਂ ਦੇ ਗੋਦ ਦੇ ਵਿੱਚ ਜਿਹੜਾ ਇਲਾਕਾ ਸਾਰਾ ਜੰਗਲ ਦਾ ਇਲਾਕਾ, ਔਰ ਇਸ ਇਲਾਕੇ ਦੇ ਵਿੱਚ ਦਫਾ 4 ਔਰ ਦਫਾ 5 ਲੱਗੀ ਹੋਈ ਹੈ।
ਜੀ। ਹੂੰ
PLPA act ਜਿਹੜਾ ਉਸ ਦੀਆਂ ਜਿਹੜੀਆਂ ਧਾਰਾਵਾਂ ਨੇ ਇੱਥੇ ਲਾਗੂ ਨੇ, ਤਾਂ ਉਸ ਦੀਆਂ ਧਾਰਾਵਾਂ ਦੀ ਜਿਹੜੀ ਹੈ ਉਹ ਉਲੰਘਣਾ ਕਰਦੇ ਹੋਏ ਜਿਹੜੇ ਜੰਗਲ ਜਿਹੜਾ ਇਲਾਕਾ ਹੈਗਾ ਦਫਾ 4 ਔਰ ਦਫਾ 5 ਦਾ, ਉਸ ਇਲਾਕੇ ਦੇ ਵਿੱਚ ਇਹ farmhouse ਜਿਹੜੇ ਬਣਾਏ ਨੇ।
ਹੂੰ
ਲਗਭਗ 1000 ਏਕੜ ਦੇ ਲਗਭਗ ਇਹ ਜਿਹੜਾ ਏਰੀਆ ਹੈਗਾ ਜਿਸ ਦੇ ਵਿੱਚ farmhouse ਜਿਹੜੇ ਉਹ ਡਿਵੈਲਪ ਕੀਤੇ ਜਾ ਰਹੇ ਨੇ। ਇੱਕ ਇੱਕ ਕਿੱਲੇ ਦੇ ਵਿੱਚ, ਦੋ ਦੋ ਕਿੱਲਿਆਂ ਦੇ ਵਿੱਚ ਜਿਹੜੇ farmhouse ਨੇ ਉਹ ਉਸ ਇਲਾਕੇ ਦੇ ਵਿੱਚ ਡਿਵੈਲਪ ਕੀਤੇ ਜਾ ਰਹੇ ਨੇ। ਡਿਵੈਲਪ ਹੋਣ ਤੋਂ ਬਾਅਦ ਉਹਨਾਂ ਫਾਰਮ ਹਾਊਸਾਂ ਦੀਆਂ ਜਿਹੜੀਆਂ ਉਹ ਰਜਿਸਟਰੀਆਂ ਹੋਈਆਂ ਨੇ, ਜਿਨ੍ਹਾਂ ਦੇ ਉੱਤੇ ਵੱਡਾ ਸਵਾਲ ਜਿਹੜਾ ਉਹ ਖੜਾ ਹੋ ਰਿਹਾ ਸੀ, ਕਿਉਂਕਿ ਇਸ ਇਲਾਕੇ ਦੇ ਵਿੱਚ ਸ਼ਿਕਾਇਤਾਂ ਵੀ ਬਹੁਤ ਗਈਆਂ ਨੇ ਵੀ ਇਸ ਫਾਰਮ ਦੇ ਵਿੱਚ ਕਾਨੂੰਨ ਨੂੰ ਛਿੱਕੇ ਟੰਗ ਕੇ, ਕਾਨੂੰਨ ਦੀ ਉਲੰਘਣਾ ਕਰਕੇ ਜਿਹੜਾ ਇਹ ਸਾਰੇ ਜਿਹੜੀ ਡਿਵੈਲਪਮੈਂਟ ਹੋ ਰਹੀ ਹੈ। ਤਾਂ ਹਾਊਸਿੰਗ ਡਿਵੈਲਪਮੈਂਟ ਜਿਹੜਾ ਡਿਪਾਰਟਮੈਂਟ ਹੈਗਾ, ਟਾਊਨ ਪਲੈਨਰ ਜਿਹੜੇ ਡਿਸਟ੍ਰਿਕਟ ਟਾਊਨ ਪਲੈਨਰ ਨੇ, ਉਹਨਾਂ ਵੱਲੋਂ ਲਗਾਤਾਰ ਇਸ ਨੂੰ ਲੈ ਕੇ ਨੋਟਿਸ ਜਿਹੜੇ ਕੱਢੇ ਜਾ ਰਹੇ ਸਨ ਅਤੇ ਉਸ ਨੋਟਿਸਾਂ ਤੋਂ ਬਾਅਦ ਜਿਹੜੀ ਜ਼ਮੀਨੀ ਤੌਰ ਦੇ ਉੱਤੇ ਕਾਰਵਾਈ ਜਿਹੜੀ ਆ ਉਹ ਨਹੀਂ ਹੋ ਰਹੀ ਸੀ।
ਹੂੰ
ਭਾਵੇਂ ਕਿ ਸਾਡੇ ਸੂਤਰਾਂ ਦੇ ਅਨੁਸਾਰ ਪਿਛਲੇ ਦਿਨਾਂ ਦੇ ਵਿੱਚ ਇੱਕ ਅਧਿਕਾਰੀ ਵੱਲੋਂ ਇਹ ਕਾਰਵਾਈ ਕਰਨ ਦੀ ਕੋਸ਼ਿਸ਼ ਵੀ ਕੀਤੀ ਗਈ ਸੀ, ਪਰ ਉਹ ਜਿਹੜੀ ਕਾਰਵਾਈ ਆ ਉੱਥੋਂ ਦੀ ਉੱਥੇ ਹੀ ਜਿਹੜੀ ਹੈ ਉਹ ਰੁਕ ਗਈ ਸੀ, ਜਿਸ ਤੋਂ ਬਾਅਦ ਜੰਗਲਾਤ ਵਿਭਾਗ ਦੇ ਉੱਤੇ ਵੀ ਸਵਾਲ ਖੜੇ ਹੋ ਰਹੇ ਸਨ ਵੀ ਜੰਗਲਾਤ ਵਿਭਾਗ ਉਸ ਮਾਮਲੇ ਦੇ ਵਿੱਚ ਕੀ ਕਾਰਵਾਈ ਕਰਦਾ ਹੈ।
ਹੂੰ ਜੀ ਜੱਗੀ, ਜਿਹੜੇ ਆਪਾਂ ਤੁਹਾਡੇ ਲਈ ਇਹ ਵੀ ਦੇਖੋ ਵੱਡੀ ਗੱਲ ਹੈਗੀ, ਕਿਉਂਕਿ ਜੇ ਇੰਨਾ ਵੱਡਾ ਜੰਗਲ ਏਰੀਆ ਹੈਗਾ, ਜੰਗਲਾਤ ਵਿਭਾਗ ਇੱਕ ਬਹੁਤ ਵੱਡਾ ਵਿਭਾਗ ਹੈਗਾ ਜਿਹਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਅਸੀਂ ਪੇੜ ਬਚਾ ਕੇ ਰੱਖਣੇ, ਤੇ ਜੇ ਕੋਈ ਪੇੜ ਵੱਢਿਆ ਜਾਂਦਾ ਤਾਂ ਉਹਨਾਂ ਕੋਲ ਰਿਪੋਰਟ ਜ਼ਰੂਰ ਜਾਂਦੀ ਹੋਏਗੀ। ਅਸੀਂ ਆਮ ਤੌਰ ਦੇ ਉੱਪਰ ਦੇਖਦੇ ਹਾਂ ਕਿ ਜਿੱਥੇ ਰਿਸਟ੍ਰਿਕਟਡ ਏਰੀਆ, ਕੋਈ ਛੋਟਾ ਜਿਹਾ ਕੋਈ ਕਿਸਾਨ ਕੋਈ ਫੈਂਸਿੰਗ ਲਾ ਦੇਵੇ, ਉਹਦੀ ਵੀ ਉਹ ਹਟਾ ਦਿੰਦੇ ਆ ਕਿ ਤੁਹਾਡੇ ਕੋਲ ਇਹ ਅਧਿਕਾਰ ਨਹੀਂ ਹੈਗਾ। ਤੇ ਐਡੇ ਐਡੇ farmhouse ਬਣ ਗਏ ਤੇ ਜੇ ਇਹਦੀ ਰਜਿਸਟਰੀਆਂ ਵੀ ਠੀਕ ਨਹੀਂ ਸੀਗੀਆਂ ਤਾਂ ਜੰਗਲਾਤ ਵਿਭਾਗ ਕੀ ਸੁੱਤਾ ਪਿਆ ਸੀ ਕਿ ਉਹਨਾਂ ਦੀ ਕੋਈ ਰਿਪੋਰਟ ਨਹੀਂ ਉੱਪਰ ਤੱਕ ਜਾ ਰਹੀ ਸੀਗੀ? ਤਾਂ ਫਿਰ ਇਹਦੇ ਵਿੱਚ ਕਿਤੇ ਨਾ ਕਿਤੇ ਮਿਲੀ ਭੁਗਤ ਜਿਹੜੀ ਵੱਡੀ ਆ ਸਕਦੀ ਹੈ ਜੰਗਲਾਤ ਵਿਭਾਗ ਦੀ ਵੀ, ਤੇ ਉਹ ਕੀ ਕਰ ਰਹੇ ਸੀਗੇ ਇਸ ਵਿਚਾਲੇ ਜੇ ਇੰਨਾ ਕੁਝ ਬਣ ਰਿਹਾ ਸੀਗਾ ਤੇ ਉਹਨਾਂ ਦੀਆਂ ਨੱਕ ਹੇਠਾਂ ਇਹ ਜੰਗਲ ਵੱਢੇ ਜਾ ਰਹੇ ਸੀ।
ਜੀ ਬਿਲਕੁਲ ਬਲਵਿੰਦਰ, ਤੁਹਾਡਾ ਸਵਾਲ ਬੜਾ ਵਾਜਬ ਹੈ। ਕਥਿਤ ਤੌਰ ਦੇ ਉੱਤੇ ਜਿਹੜੀ ਮਿਲੀ ਭਗਤ ਦੀਆਂ ਜਿਹੜੀਆਂ ਬਦਬੂ ਹੈ, ਇਹ ਸਾਰੇ ਮਾਮਲੇ ਦੇ ਵਿੱਚੋਂ ਤਾਂ ਜ਼ਰੂਰ ਆ ਰਹੀ ਹੈ ਔਰ ਵੱਡੇ ਸਵਾਲ ਵੀ ਜਿਹੜੇ ਕਾਰਵਾਈ ਨੂੰ ਲੈ ਕੇ ਖੜੇ ਹੋ ਰਹੇ ਨੇ।
ਹੂੰ
ਜੇਕਰ ਜੰਗਲਾਤ ਵਿਭਾਗ ਦੀ ਗੱਲ ਕੀਤੀ ਜਾਵੇ ਤਾਂ ਜੰਗਲਾਤ ਵਿਭਾਗ ਨੇ ਕਾਗਜ਼ਾਂ ਦੇ ਵਿੱਚ ਕਾਰਵਾਈਆਂ ਜ਼ਰੂਰ ਕੀਤੀਆਂ ਨੇ। ਕਾਗਜ਼ਾਂ ਦੇ ਵਿੱਚ ਇਹ ਦਰਸਾਇਆ ਹੈਗਾ ਵੀ ਇੱਥੇ ਪਹਾੜਾਂ ਨੂੰ ਕੱਟ ਕੇ ਜਿਹੜੇ ਦਫਾ 4 ਦੇ ਅਧੀਨ ਜਿਹੜੇ ਰਕਬਾ ਆਉਂਦਾ ਉਹਦੇ ਵਿੱਚ ਰਸਤੇ ਬਣਾ ਦਿੱਤੇ ਗਏ, ਪੇੜ ਕੱਟ ਦਿੱਤੇ ਗਏ ਔਰ ਹੋਰ ਜਿਹੜੀਆਂ ਛੇੜਖਾਨੀਆਂ ਜਿਹੜੀਆਂ ਉਹ ਕੀਤੀਆਂ ਗਈਆਂ। ਇਹ ਜੰਗਲਾਤ ਵਿਭਾਗ ਨੇ ਜਿਹੜੀਆਂ ਆਪਣੀਆਂ ਰਿਪੋਰਟਾਂ, ਦਫ਼ਤਰੀ ਰਿਪੋਰਟਾਂ ਤਿਆਰ ਕੀਤੀਆਂ ਨੇ, ਉਸ ਦੇ ਵਿੱਚ ਜ਼ਰੂਰ ਹੈ, ਪਰ ਉਹਨਾਂ ਰਿਪੋਰਟਾਂ ਨੂੰ ਲੈ ਕੇ ਕਾਰਵਾਈ ਜਿਹੜੀ ਹੈ ਉਹ ਫਿਜ਼ੀਕਲੀ ਜਿਹੜੀ ਕਾਰਵਾਈ ਹੈ ਉਹ ਕਿਤੇ ਨਹੀਂ ਕੀਤੀ। ਜੰਗਲਾਤ ਵਿਭਾਗ ਨੇ ਇੱਕ ਦੋ ਜਿਹੜੇ ਕੇਸ ਨੇ ਅਦਾਲਤ ਦੇ ਵਿੱਚ ਦਰਜ ਵੀ ਦਾਇਰ ਕਰ ਦਿੱਤੇ ਨੇ ਤੇ ਹੁਣ ਜੰਗਲਾਤ ਵਿਭਾਗ ਨੇ ਇੱਕ ਸ਼ਿਕਾਇਤ ਜਿਹੜੀ ਹੈ ਪੁਲਿਸ ਨੂੰ ਜ਼ਰੂਰ ਦੇ ਦਿੱਤੀ ਹੈ।
ਹੂੰ
ਜਦੋਂ ਸਾਡੀ ਇਹ ਖਬਰ ਨਸ਼ਰ ਹੋਈ ਤਾਂ ਉਸ ਤੋਂ ਪਹਿਲਾਂ ਜੰਗਲਾਤ ਵਿਭਾਗ ਵੱਲੋਂ ਫਿਜ਼ੀਕਲੀ ਕਿਸੇ ਵੀ ਤਰ੍ਹਾਂ ਦੀ ਕਾਰਵਾਈ ਨਹੀਂ ਕੀਤੀ ਗਈ, ਨਾ ਉਹਨਾਂ ਨੂੰ ਜਾ ਕੇ ਉੱਥੇ ਰੋਕਿਆ ਗਿਆ, ਨਾ ਉਸ ਏਰੀਏ ਨੂੰ ਬਚਾਉਣ ਦੇ ਲਈ ਕੋਈ ਐਫਰਟ ਕੀਤੇ ਗਏ ਨੇ ਵੀ ਉਸ ਏਰੀਏ ਦੇ ਵਿੱਚ ਜੇਕਰ ਡਿਵੈਲਪਮੈਂਟ ਹੋ ਰਹੀ ਹੈ ਤਾਂ ਉਸ ਨੂੰ ਰੋਕਿਆ ਜਾਵੇ।
ਹੂੰ
ਇਸ ਤਰ੍ਹਾਂ ਦੀ ਕਾਰਵਾਈ ਜੰਗਲਾਤ ਵਿਭਾਗ ਵੱਲੋਂ ਕੋਈ ਨਹੀਂ ਕੀਤੀ ਗਈ। ਪਰ ਹੁਣ ਜਿਹੜਾ ਪੁਲਿਸ ਨੂੰ ਜਿਹੜੀ ਇੱਕ ਸ਼ਿਕਾਇਤ ਦੇ ਕੇ ਉਸ ਜਿਹੜਾ ਪਰਚਾ ਉਸ ਦੇ ਵਿੱਚ ਧਾਰਾਵਾਂ ਦੇ ਵਿੱਚ ਵਾਧਾ ਜੰਗਲਾਤ ਵਿਭਾਗ ਵੱਲੋਂ ਜ਼ਰੂਰ ਕਰ ਦਿੱਤਾ ਗਿਆ।
ਠੀਕ ਹੈ, ਚਲੋ ਦੇਖਦੇ ਹਾਂ ਕਿ ਹੁਣ ਕਿਸ ਕਿਸ ਹੱਦ ਤੱਕ ਇਹ ਕਾਰਵਾਈ ਜਾਂਦੀ ਹੈ।
ਇਸੇ ਕਰਕੇ ਤਾਂ ਜੰਗਲਾਤ ਵਿਭਾਗ ਦੇ ਉੱਤੇ।
ਥੋੜ੍ਹਾ ਜਿਹਾ ਤਾਂ ਜਾਗਿਆ, ਹਲੂਣਾ ਵੱਜਿਆ। ਜਗਜੀਤ, ਤੁਹਾਨੂੰ ਮੁਬਾਰਕਬਾਦ ਵੀ ਹੈ ਕਿ ਤੁਹਾਡੀ ਖਬਰ ਦਾ ਵੱਡਾ ਅਸਰ ਹੋਇਆ। PTC news ਦੀ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ ਕਿ ਜਿੱਥੇ ਕੁਝ ਗਲਤ ਹੋ ਰਿਹਾ ਉੱਥੇ ਅਸੀਂ ਖਬਰ ਇਸ ਤਰੀਕੇ ਨਾਲ ਲੈ ਕੇ ਆਈਏ ਤਾਂ ਕਿ ਸਰਕਾਰ ਜਿਹੜੀ ਹੈ ਉਹ ਜਾਗੇ ਅਤੇ ਗਲਤ ਕੰਮ ਉੱਥੇ ਰੁਕ ਜਾਵੇ। ਇੱਥੇ ਵੀ ਅਸੀਂ ਆਸ ਕਰਦੇ ਹਾਂ ਕਿ ਹੁਣ ਇਹ ਕਾਰਵਾਈ ਥੋੜ੍ਹੀ ਜਿਹੀ ਨਹੀਂ ਹੋਏਗੀ, ਪ੍ਰੋਪਰ ਕਾਰਵਾਈ ਹੋਏਗੀ ਤੇ ਜੰਗਲ ਇੱਥੇ ਬਚੇ ਰਹਿਣਗੇ।